ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ, ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਮੈਂ ਕੋਈ ਵੀਡੀਓ ਪਾਉਣਾ ਸਿਲਾਈ ਦੀ ਜਾਂ ਕਟਾਈ ਦੀ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਜਾਂ ਬੱਚੇ ਜ਼ਿਆਦਾ ਗੇਮਾਂ ਖੇਡਦੇ ਆ, ਉਹ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ ਲਿਖ ਕੇ ਭੇਜ ਦਿਆ ਕਰੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਠੀਕ ਹੈ ਜੀ। ਤੁਹਾਡੇ ਕੋਲ ਦੋਨੇ ਚੈਨਲਾਂ ਦੇ ਵੀਡੀਓ ਆਉਣ ਲੱਗ ਜਾਣੇ, ਨਾਲ ਤਾਂ ਨਾਲੇ ਸਿਲਾਈ ਦੀਆਂ ਵੀਡੀਓ ਆਉਣ ਲੱਗ ਜਾਣੀਆਂ, ਕਟਾਈ ਦੀਆਂ ਵੀਡੀਓ ਆਉਣ ਲੱਗ ਜਾਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਕੱਲ ਜਿਹੜਾ ਆਪਾਂ ਆਰ ਕੰਡੀ ਦਾ ਸ਼ਰਟ ਕੱਟੀ ਸੀ, ਜਾਂ ਤੁਸੀਂ ਜੈਂਪਰ ਕਹਿੰਦੇ ਹੋ ਜਾਂ ਹਨਾ ਕਮੀਜ਼ ਕਹਿੰਦੇ ਆਪਾਂ, ਉਹਦੀ ਲਾਈਨਿੰਗ ਦੀ ਵੀਡੀਓ ਕਿਹਾ ਸੀ ਭੈਣਾਂ ਨੇ ਪਾਉਣ ਨੂੰ ਵੀ ਉਹਦੀ ਬਈ ਤੁਸੀਂ ਲਾਈਨਿੰਗ ਦੀ ਵੀਡੀਓ ਵੀ ਜ਼ਰੂਰ ਪਾਇਓ, ਤਾਂ ਆਪਾਂ ਉਹਦੀ ਲਾਈਨਿੰਗ ਦੀ ਵੀਡੀਓ ਵੀ ਅੱਜ ਪਾਉਣ ਲੱਗੇ, ਕਿਉਂਕਿ ਇੱਕ ਤਾਂ ਕੱਲ ਕੱਪੜਾ ਧੋਤਾ ਨਹੀਂ ਸੀਗਾ ਇਹ, ਨਹੀਂ ਤਾਂ ਕੱਲ ਹੀ ਪਾਉਣ ਦੇ। ਕੱਪੜਾ ਅੱਜ ਧੋ ਕੇ ਸੁਕਾ ਲਿਆ ਮੈਂ ਪੂਰਾ, ਇਹਨੂੰ ਦਸ ਘੰਟੇ ਭਿਓਇਆ ਕਰੋ ਲਾਈਨਿੰਗ ਵਾਲੇ ਕੱਪੜੇ ਨੂੰ, ਭਾਵੇਂ ਕਿੰਨੇ ਹੀ ਵਧੀਆ ਹੋਵੇ, ਪਰ ਜਿਹੜਾ ਇਹਦਾ ਮਾਵਾ ਜਾਂ ਮਾੜਾ ਮੋਟਾ ਸੁੰਗੜਨਾ ਹੁੰਦਾ, ਉਹ ਫਿਰ ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀਗੀ। ਜੇ ਸਸਤੀ ਲਾਈਨਿੰਗ ਲਾਉਂਗੇ ਤੁਹਾਡੀ ਸ਼ਰਟ ਇੱਕ ਪਾਸੇ ਨੂੰ ਜਾਊਗੀ, ਮੈਂ ਕਾਫੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਬਾਕੀ ਕਈ ਭੈਣਾਂ ਕਹਿੰਦੀਆਂ ਬਈ ਵੀ ਸੂਟ ਸਾਡੇ ਕੋਲੇ ਜਿਵੇਂ ਫੜਾਉਣ ਨੂੰ ਕੋਈ ਆਉਂਦਾ ਤਾਂ ਸਾਨੂੰ ਪਤਾ ਕਿਵੇਂ ਲੱਗੂ ਵੀ ਕੁੜਤੀ ਦੇ ਵਿੱਚ ਕਾਣ ਹੈਗਾ ਕਿ ਨਹੀਂ ਹੈਗਾ, ਤਾਂ ਮੈਂ ਤੁਹਾਨੂੰ ਉਹ ਵੀ ਨਾਲ ਨਾਲ ਦੱਸ ਦਿੰਦਾ ਹਨਾ ਵੀ ਕਿਵੇਂ ਪਤਾ ਲੱਗੂਗਾ। ਮੰਨ ਕੇ ਚਲੋ ਆਪਣੇ ਕੋਲੇ ਆਹ ਪੀਸ ਹੈਗਾ, ਇਹ ਇਸ ਤਰ੍ਹਾਂ ਹਨਾ, ਕੋਈ ਵੀ ਤੁਹਾਡੇ ਕੋਲੇ ਇਸ ਤਰ੍ਹਾਂ ਸੂਟ ਆਉਂਦਾ ਹਨਾ, ਕੋਈ ਫੜਾ ਕੇ ਜਾਂਦੀ ਹੈ ਭੈਣ ਸਸਤਾ ਸੂਟ, ਪਹਿਲੀ ਗੱਲ ਤਾਂ ਤੁਸੀਂ ਉਹਨਾਂ ਨੂੰ ਪਹਿਲਾਂ ਖਿੱਚ ਕੇ ਦੇਖ ਲਿਆ ਕਰੋ, ਆਹ ਦੇਖੋ ਬਿਲਕੁਲ ਸਿੱਧਾ ਨਾ, ਜੇ ਕਾਨ ਹੋਊਗਾ ਤਾਂ ਤੁਹਾਡਾ ਇਹ ਇਸ ਤਰ੍ਹਾਂ ਹੋਊਗਾ ਰੇਬ, ਇਧਰੋਂ ਖਿੱਚੋਗੇ ਤਾਂ ਐ ਰੇਬ ਹੋਊਗਾ। ਤਾਂ ਕਰਕੇ ਧਿਆਨ ਰੱਖਿਆ ਕਰੋ। ਬਾਅਦ ਦੇ ਵਿੱਚ ਕੀ ਹੁੰਦਾ ਵੀ ਪੱਲਾ ਇੱਕ ਪਾਸੇ ਨੂੰ ਜਾਣ ਲੱਗ ਗਿਆ ਜਾਂ ਇਧਰ ਨੂੰ ਖਿੱਚਣ ਲੱਗ ਗਿਆ ਜਾਂ ਗਲਾ ਇੱਕ ਪਾਸੇ ਨੂੰ ਜਾਣ ਲੱਗ ਗਿਆ, ਇਹ ਚੀਜ਼ਾਂ ਦੀਆਂ ਦਿੱਕਤਾਂ ਆਉਂਦੀਆਂ। ਤਾਂ ਕਰਕੇ ਪਹਿਲੀ ਭੈਣ ਬਣ ਕੇ ਚੈੱਕ ਕਰ ਲਿਆ ਕਰੋ ਸੂਟ ਫੜਨ ਤੋਂ ਪਹਿਲਾਂ ਵੀ ਇਹਦੇ ਵਿੱਚ ਕਾਨ ਆ, ਕਾਨ ਇਹਦੇ ਵਿੱਚ ਹੀ ਰਹੂਗਾ, ਨਿਕਲਦਾ ਨਹੀਂ, ਕਿਉਂਕਿ ਉਹਦੇ ਰੇਸ਼ਿਆਂ ਦੇ ਵਿੱਚ ਹੀ ਕਾਨ ਹੁੰਦਾ। ਜੇ ਆਪਾਂ ਕਹਿ ਦਈਏ ਵੀ ਉਹ ਨਿਕਲ ਜੂ, ਨਿਕਲਦਾ ਨਹੀਂਗਾ। ਮੰਨ ਕੇ ਚਲੋ ਉਹਦੀ ਕਢਾਈ ਆ, ਆਪਾਂ ਕਿਵੇਂ ਕਈ ਭੈਣਾਂ ਕਹਿੰਦੀ ਟੱਕ ਲਾ ਕੇ ਉਹਨੂੰ ਖਿੱਚ ਕੇ ਕੱਢ ਦਾਂਗੇ, ਕਢਾਈ ਨੂੰ ਕਿੱਥੋਂ ਖਿੱਚ ਕੇ ਕੱਢੋਗੇ ਤੁਸੀਂ? ਕਢਾਈ ਫਿਰ ਉਹ ਹੋ ਜੀ ਨਾ, ਜਿਹੜੀ ਰੇਸ਼ਿਆਂ ਦੇ ਵਿੱਚ ਉਹ ਆ ਕਾਨ, ਉਹ ਕਦੇ ਵੀ ਨਹੀਂ ਨਿਕਲਦਾ ਹੁੰਦਾ ਗਾ। ਨੀਚੇ ਕਢਾਈ ਹੁੰਦੀ ਆ ਜਾਂ ਉੱਪਰ ਗਲੇ ਤੇ ਕਢਾਈ ਹੁੰਦੀ, ਜਿਹੜਾ ਕਾਨ ਹੈਗਾ ਵਿੱਚ ਉਹ ਉਹਦੇ ਵਿੱਚ ਹੀ ਰਹੂਗਾ। ਸਸਤੇ ਸੂਟਾਂ ਦੇ ਵਿੱਚ ਜ਼ਿਆਦਾ ਇਹ ਚੀਜ਼ਾਂ ਆਉਂਦੀਆਂ, ਥੋੜਾ ਮੋਟਾ ਚੱਲ ਜਾਂਦਾ, ਕਈ ਵਾਰੀ ਬਹੁਤ ਜ਼ਿਆਦਾ ਹੁੰਦਾ, ਤੁਸੀਂ ਫਿਰ ਵੀ ਇੱਕ ਵਾਰੀ ਖਿੱਚ ਕੇ ਦਿਖਾ ਦਿਆ ਕਰੋ ਅਗਲੇ ਨੂੰ ਖੜੇ ਤੋਂ ਵੀ ਆਹ ਦੇਖੋ ਇਹਦੇ ਵਿੱਚ ਇੰਨਾ ਕਾਨ ਆ, ਦੱਸੋ ਵੀ ਕਿਵੇਂ ਕਰਨਾ ਹਨਾ, ਤਾਂ ਕਿ ਬਾਅਦ ਦੇ ਵਿੱਚ ਆਪਣੇ ਗਾਹਕ ਬੋਲਦਾ ਫਿਰ ਚੰਗਾ ਨਹੀਂ ਲੱਗਦਾ ਗਾ। ਤਾਂ ਆਜੋ ਆਪਾਂ ਲਾਈਨਿੰਗ ਕਰਦੇ ਹਾਂ ਸ਼ੁਰੂ ਕਟਾਈ ਇਹਦੀ।
ਕੱਪੜਾ ਮੈਂ ਸੈੱਟ ਕਰਕੇ ਵਿਛਾ ਲਿਆ। ਨਾਪ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਕਿਉਂਕਿ ਕਈ ਭੈਣਾਂ ਨਵੀਆਂ ਹੋਣਗੀਆਂ ਚੈਨਲ ਤੇ ਅੱਜ, ਹਨਾ। ਜਿਹੜੀ ਹਿੱਪ ਆ ਇਸ ਭੈਣ ਦੀ ਉਹ ਚੌਵੀ ਆ, ਕਮਰ ਵੀਹ ਆ ਤੇ ਉੱਪਰੋਂ ਛਾਤੀ ਤੋਂ ਕਮੀਜ਼ ਬਾਈ ਆ ਤਿਆਰ। ਲੰਬਾਈ ਦੀ ਇਹਦੇ ਵਿੱਚ ਤਰਤਾਲੀ ਇੰਚ ਲੰਬਾਈ ਆ, ਸਤਾਰਾਂ ਇੰਚ ਬਾਂਹ, ਬਾਂਹ ਦੀ ਮੂਹਰੀ ਤੇਰਾਂ, ਤੀਰਾ ਸਾਢੇ ਗਿਆਰਾਂ। ਬਾਕੀ ਜਦੋਂ ਤੁਸੀਂ ਮੈਨੂੰ ਪੁੱਛਦੇ ਹੋ ਬਈ ਤੀਰਾ ਕਿੰਨਾ ਵੱਧ ਰੱਖੀਏ, ਤਾਂ ਕਿਰਪਾ ਕਰਕੇ ਤੁਸੀਂ ਮੈਨੂੰ ਜਿਹੜਾ ਤੁਸੀਂ ਤੀਰੇ ਦਾ ਮੇਚਾ ਲੈਤਾ, ਇੱਕ ਤਾਂ ਉਹ ਦੱਸਿਆ ਕਰੋ ਵੀ ਕਿੰਨਾ ਤੀਰਾ ਤੁਹਾਡਾ ਪਹਿਲੋਂ ਵਾਲਾ, ਹਨਾ, ਸਾਢੇ ਗਿਆਰਾਂ ਜਾਂ ਸਾਢੇ ਬਾਰਾਂ, ਫੇਰ ਹੀ ਮੈਂ ਦੱਸ ਪਾਊਂਗਾ। ਜੋ ਤੁਸੀਂ ਦੱਸਦੇ ਨਹੀਂ ਮੈਨੂੰ ਵੀ ਤੀਰਾ ਕਿੰਨਾ ਤੁਹਾਡਾ ਪਹਿਲਾਂ, ਫਿਰ ਮੈਂ ਅੰਦਾਜ਼ੇ ਨਾਲ ਨਹੀਂ ਗਲਤ ਹੋ ਜਾਂਦਾ। ਜਿਵੇਂ ਹੁਣ ਇਸ ਭੈਣ ਦਾ ਸਰੀਰ ਭਾਰ ਆ, ਫਿਰ ਵੀ ਤੀਰਾ ਕਿੰਨਾ ਸਾਢੇ ਗਿਆਰਾਂ। ਤਾਂ ਕਰਕੇ ਤੁਸੀਂ ਕਿਰਪਾ ਕਰਕੇ ਦੱਸ ਦਿਆ ਕਰੋ ਵੀ ਮੈਨੂੰ ਤੀਰਾ ਕਿੰਨਾ ਹੈਗਾ। ਤੇ ਜਿੰਨਾ ਭੈਣਾਂ ਨੇ ਇੱਥੇ ਆਹ ਦੇਖੋ ਧਿਆਨ ਦੇ ਨਾਲ ਮੈਂ ਤੁਹਾਨੂੰ ਦਿਖਾਵਾਂ, ਮੰਨ ਕੇ ਚਲੋ ਬੈਨ ਵਾਲਾ ਗਲਾ ਬਣਾਉਣਾ ਇਸ ਤਰ੍ਹਾਂ, ਹਨਾ, ਮੈਂ ਤੁਹਾਨੂੰ ਦਿਖਾਣਾ ਇੱਥੇ ਕੋਈ ਸ਼ਰਟ ਪਈ ਹੋਊਗੀ, ਆਹ ਦੇਖੋ, ਮੰਨ ਕੇ ਚਲੋ ਤੁਸੀਂ ਆਹ ਗਲਾ ਬਣਾਉਣਾ ਹੈਗਾ ਕੁੜਤੀ ਦਾ ਆਪਦੀ ਦਾ, ਇਹ ਤਾਂ ਚਲੋ ਲੇਡੀਜ਼ ਸ਼ਰਟ ਆ। ਇਸ ਤਰ੍ਹਾਂ ਗਲਾ ਜਦੋਂ ਤੁਸੀਂ ਬਣਾਉਣਾ ਤਾਂ ਤੀਰਾ ਕਾਫੀ ਜ਼ਿਆਦਾ ਵੱਡਾ ਰੱਖਣਾ ਦੂਸਰੇ ਨਾਲੋਂ। ਨਾਪ ਲੈ ਲਿਆ ਕਰੋ ਇੱਥੋਂ, ਜਿਵੇਂ ਮੇਰਾ ਤੀਰਾ ਇੱਥੋਂ ਸ਼ੁਰੂ ਹੁੰਦਾ ਨਾ, ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਆ। ਆਹ ਚੀਜ਼ ਦਾ ਲੇਡੀ ਨਾਪ ਆਪਾਂ ਬੈਕ ਸਾਈਡ ਇੱਧਰ ਦੀ ਜੇ ਬੰਦਿਆਂ ਦਾ ਨਾਪ ਲੈਣੇ ਉਵੇਂ ਹੀ ਨਾਪ ਲੈ ਸਕਦੇ ਆ ਪੂਰਾ ਪੂਰਾ। ਇਹ ਨਹੀਂ ਹੈ ਵੀ ਦੂਸਰਾ ਤੀਰਾ ਆਪਾਂ ਬਾਰਾਂ ਨੂੰ ਚੱਲ ਤੇਰਾਂ ਰੱਖ ਦਾਂਗੇ, ਸਾਢੇ ਤੇਰਾਂ, ਇਹ ਗਲਤੀ ਕਦੇ ਨਹੀਂ ਕਰਨੀ। ਲੇਡੀ ਨੂੰ ਬੁਲਾ ਕੇ ਉਹਦਾ ਪੂਰਾ ਖੜਮੇ ਮੋਢੇ ਇੱਥੋਂ ਦੀ ਬੈਕ ਸਾਈਡ ਦੀ ਮਿਣ ਲਿਆ ਕਰੋ ਵੀ ਕਿੰਨੇ ਆ ਰਹੇ ਆ, ਠੀਕ ਆ। ਇਸ ਤਰ੍ਹਾਂ ਨਾਪ ਲੈਣਾ, ਉਸ ਤੋਂ ਵੀ ਆਪਾਂ ਨੇ ਇੱਕ ਇੰਚ ਵੱਧ ਰੱਖਣਾ ਹੁੰਦਾ ਫਿਰ ਇਹ ਗਲਾ ਜਿਹੜਾ, ਕਿਉਂਕਿ ਇਹਨੇ ਬੰਦ ਹੋ ਜਾਣਾ ਗਾ ਇੱਥੋਂ। ਇਹ ਚੀਜ਼ ਦਾ ਧਿਆਨ ਰੱਖਣਾ ਜਿਹੜੀਆਂ ਭੈਣਾਂ ਨੇ ਬੈਣ ਵਾਲਾ ਗਲਾ ਬਣਾਉਣਾ ਜਾਂ ਕੁਛ ਕਾਲਰ ਲਾਉਣਾ ਗਾ, ਹਨਾ, ਕਮੀਜ਼ ਦੇ, ਲਾਜ਼ਮੀ ਧਿਆਨ ਰੱਖਣਾ। ਤੇ ਇੱਕ ਮੈਂ ਤੁਹਾਨੂੰ ਦੁਬਾਰੇ ਫਿਰ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਜਦੋਂ ਪੁੱਛਦੇ ਹੋ ਨੇ ਬਾਈ ਤੀਰਾ ਕਿੰਨਾ ਪਾਗੇ, ਤਾਂ ਤੁਸੀਂ ਪਹਿਲੋਂ ਆਪ ਦੱਸਿਆ ਕਰੋ ਵੀ ਐ ਸੂਟ ਦਾ ਬਈ ਪਹਿਲੋਂ ਇੰਨਾ ਤੀਰਾ ਸੀਗਾ ਜਾਂ ਇੰਨਾ ਤੀਰਾ ਸੀਗਾ ਉਹ ਡਿੱਗਦਾ ਗਾ, ਠੀਕ ਹੈ। ਜਦੋਂ ਤੁਸੀਂ ਮੈਨੂੰ ਸਵਾਲ ਹੀ ਗਲਤ ਪੁੱਛੋਗੇ ਫਿਰ ਕਈ ਵਾਰੀ ਮੈਂ ਨਹੀਂ ਜਵਾਬ ਦੇ ਸਕਦਾ ਉਹਦਾ, ਜੇ ਵੀ ਫਿਰ ਤੁਹਾਨੂੰ ਪੁੱਛਣਾ ਪੈਂਦਾ ਉਲਟਾ ਕੇ ਪਹਿਲਾਂ ਤੀਰਾ ਕਿੰਨਾ, ਤੁਸੀਂ ਫਿਰ ਨਹੀਂ ਦੱਸ ਸਕਦੇ, ਹਨਾ। ਤਾਂ ਕਰਕੇ ਪਹਿਲਾਂ ਤੁਸੀਂ ਨਾਪ ਮੈਨੂੰ ਦੱਸਿਆ ਕਰੋ ਵੀ ਬਾਈ ਸਾਢੇ ਗਿਆਰਾਂ ਤੀਰਾ ਇਹਦਾ, ਗਲਾ ਇੰਨਾ, ਅਗਲਾ ਗਲਾ ਇੰਨਾ, ਵੀ ਤੀਰਾ ਦੱਸਿਓ ਕਿੰਨਾ ਪੱਕ ਗਿਆ ਆਪਾਂ ਇਹਦੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਬਾਕੀ ਜਦੋਂ ਆਪਾਂ ਲਾਈਨਿੰਗ ਵਿਛਾ ਲਈ ਤਾਂ ਵਿਚਾਲੇ ਆਪਣੇ ਦੇ ਕਰੀਜ਼ ਬਣਾ ਲੈਣੀ ਇਸ ਤਰ੍ਹਾਂ, ਠੀਕ ਆ। ਚੰਗੀ ਤਰ੍ਹਾਂ ਆਪਾਂ ਇਹਦੇ ਕਰੀਜ਼ ਬਣਾਵਾਂਗੇ ਇੱਥੋਂ। ਹੁਣ ਆਪਾਂ ਇਹਦੇ ਉੱਤੇ ਫਰੰਟ ਗਲਾ ਆ ਸੌਰੀ ਫਰੰਟ ਪੱਲਾ ਰੱਖ ਕੇ ਕਟਿੰਗ ਕਰਾਂਗੇ। ਇੱਥੋਂ ਆਪਾਂ ਕਿੰਨਾ ਵੱਧ ਰੱਖਣਾ ਪੂਰਾ ਧਿਆਨ ਦੇ ਨਾਲ ਦੇਖੋ। ਪਰ ਕੱਪੜਾ ਜਿਹੜਾ ਆਪਾਂ ਇਹ ਵਿਛਾਇਆ ਭਾਰੀ ਨਾਪ ਸੀ, ਢਾਈ ਮੀਟਰ ਕੱਪੜਾ ਸੀ ਤੇ ਵਧੀਆ ਵਾਲੀ ਲਾਈਨਿੰਗ ਆ। ਨਾਲ ਨਾਲ ਇਹ ਵੀ ਧਿਆਨ ਰੱਖਣਾ ਵੀ ਵਧੀਆ ਵਾਲੀ ਲਾਈਨਿੰਗ ਆ। ਇੱਕ ਵਾਰੀ ਆਪਾਂ ਫਿਰ ਵੀ ਇਹਦਾ ਸਕੇਲ ਕਰ ਲੈਂਦੇ ਹਾਂ, ਕਾਨ ਕੱਢ ਲੈਂਦੇ ਹਾਂ ਵੀ ਮਾੜਾ ਮੋਟਾ ਜਿਹੜਾ ਹੋਊਗਾ।
ਇਸ ਤਰ੍ਹਾਂ ਸਿੱਧਾ ਹੋ ਜਾਂਦਾ, ਪਰ ਜਿਹੜਾ ਰੇਸ਼ਿਆਂ ਦੇ ਵਿੱਚ ਕਾਣ ਆ, ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਉਹ ਨਹੀਂ ਨਿਕਲਦਾ। ਆ ਲਓ, ਜਿਵੇਂ ਇੱਥੋਂ ਸਿੱਧਾ ਹੋ ਜਾਊਗਾ ਬਿਲਕੁਲ। ਜੇ ਕੱਪੜੇ ਦੇ ਵਿੱਚ ਹੀ ਕਾਣ ਆ, ਉਹ ਕੱਪੜੇ ਵਿੱਚ ਹੀ ਰਹੂਗਾ। ਸਸਤੇ ਕੱਪੜੇ ਵਿੱਚ ਬਹੁਤ ਜ਼ਿਆਦਾ ਹੁੰਦਾ। ਜਿਹੜਾ ਆਪਾਂ ਵਧੀਆ ਸੂਟ ਲੈਂਦੇ ਹੈਗੇ, ਮੰਨ ਕੇ ਚਲੋ ਸੱਤ ਸੌ ਦੀ ਰੇਂਜ ਤੋਂ ਉੱਪਰ ਉੱਪਰ ਵਾਲੇ, ਉਹ ਵਧੀਆ ਆਉਂਦੇ ਆ ਤਕਰੀਬਨ। ਘੱਟ ਰੇਟ ਦੇ ਵੀ ਕਈ ਵਾਰੀ ਚੰਗੇ ਮਿਲ ਜਾਂਦੇ, ਪਰ ਤੁਸੀਂ ਉੱਥੇ ਖਿੱਚ ਕੇ ਦੇਖ ਲਿਆ ਕਰੋ। ਜਿਹੜੀਆਂ ਭੈਣਾਂ ਨੂੰ ਪਰਖ ਨਿਰਖ ਮੈਂ ਤੁਹਾਨੂੰ ਦੱਸਤਾ, ਮੈਨੂੰ ਕਮੈਂਟ ਆਏ ਸੀ ਕਾਫੀ ਭੈਣਾਂ ਦੇ, ਬਈ ਪਤਾ ਕਿਵੇਂ ਲੱਗਦਾ ਵੀ ਸੂਟ ਦੇ ਵਿੱਚ ਕਾਣ ਆ, ਇੱਕ ਸਿੱਧਾ ਰਹੂਗਾ, ਇੱਕ ਐਂ ਲਫਣ ਲੱਗ ਜਾਂਦਾ, ਵਧਣ ਲੱਗ ਜਾਂਦਾ, ਯਾਨੀ ਕਿ ਰਬੜ ਵਾਂਗੂ। ਇਹ ਆ ਲਓ, ਆਪਾਂ ਇੱਥੋਂ ਉਹਨਾਂ ਨੂੰ ਕੱਟ ਕੇ ਬਿਲਕੁਲ ਸਿੱਧਾ ਕਰ ਲਾਂਗੇ। ਫਰੰਟ ਪੱਲਾ ਦੇ ਉੱਪਰ ਵਿਛਾਵਾਂਗੇ। ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ, ਨੀਚੇ ਮੇਰਾ WhatsApp number ਚੱਲੀ ਜਾਂਦਾ ਹੁੰਦਾ, ਉਹ ਤੇ ਵੀ ਤੁਸੀਂ ਬੋਲ ਕੇ ਭੇਜ ਸਕਦੇ ਹੋ। ਬਾਕੀ YouTube ਵਾਲੇ ਕਮੈਂਟ ਤੁਹਾਡੇ ਸਾਰੇ ਪੜ੍ਹਦਾ ਹੁੰਦਾ ਮੈਂ, ਭਾਵੇਂ ਦਸਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ, ਸਾਰੇ ਫੇਰ ਪੜ੍ਹ ਕੇ ਵੀਡੀਓ ਬਣਾਉਂਗਾ ਨਾ। ਜਦੋਂ ਮੈਨੂੰ ਪਤਾ ਹੀ ਨਹੀਂ ਤੁਹਾਨੂੰ ਦਿੱਕਤ ਕੀ ਆਉਂਦੀ, ਫਿਰ ਵੀਡੀਓ ਕੀ ਬਣਾਉਂਗਾ, ਹਨਾ। ਤਾਂ ਕਰਕੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਨਹੀਂ ਸਮਝ ਆਉਂਦੀ ਬਈ, ਜਾਂ ਆਹ ਚੀਜ਼ ਦੀ ਸਮਝ ਆਉਂਦੀ ਆ, ਇੱਥੇ ਇੱਥੇ ਸਾਨੂੰ ਪਰੇਸ਼ਾਨੀ ਆਉਂਦੀ ਆ, ਹਨਾ। ਉਹ ਚੀਜ਼ ਤੁਸੀਂ ਲਾਜ਼ਮੀ ਦੱਸਿਆ ਕਰੋ। ਆਹ ਚੀਜ਼ ਨਾ, ਜੇ ਤੁਹਾਡੇ ਕੋਲ ਕੱਪੜਾ ਹੈਗਾ ਫਿਰ ਤਾਂ ਸਾਢੇ ਤਿੰਨ ਜਾਂ ਚਾਰ, ਚਾਰ ਰੱਖ ਲਿਆ ਕਰੋ। ਚਲੋ ਇੱਥੋਂ ਚਾਰ ਰੱਖ ਲਿਆ, ਵੈਸੇ ਮੈਂ ਸਾਢੇ ਤਿੰਨ ਰੱਖਦਾ ਹੁੰਦਾ, ਨਾਪ ਭਾਰੀ ਹੈ, ਘੱਟ ਨਾ ਜਾਵੇ ਕੱਪੜਾ। ਇੱਥੋਂ ਆਪਾਂ ਚਾਰ ਰੱਖਿਆ ਇਸ ਭਾਈ ਨੂੰ। ਹੁਣ ਆਪਾਂ ਇਹਨੂੰ ਚਾਰ ਨੂੰ ਕਿੱਥੇ ਸੈੱਟ ਕਰਨਾ, ਇਹ ਇੱਥੇ ਇਸ ਤਰ੍ਹਾਂ, ਠੀਕ ਆ। ਇਧਰੋਂ ਵੀ ਇਸ ਤਰ੍ਹਾਂ ਪੂਰਾ ਇਹਨੂੰ ਨਾ ਭੋਰਾ ਵੀ ਫਰਕ ਨਹੀਂ ਪੈਣਾ ਚਾਹੀਦਾ ਲਾਈਨਿੰਗ ਤੋਂ, ਇਸ ਤਰ੍ਹਾਂ। ਇਹ ਨਹੀਂ ਹੈ ਵੀ ਆਪਣੀ ਲਾਈਨਿੰਗ ਕਿਤੇ ਹੋਰ ਫਿਰਦੀ ਆ, ਭਾਵੇਂ ਦਸ ਮਿੰਟ ਵੱਧ ਲੱਗੇ ਨੇ, ਵੀਹ ਮਿੰਟ ਬਾਅਦ, ਨਹੀਂ ਤਾਂ ਕੱਟਣ ਆਪਣਾ ਸੂਟ ਜਦੋਂ ਆਹ ਲਾਈਨਿੰਗ ਕੱਟੀ ਗਈ, ਬਾਅਦ ਦੇ ਵਿੱਚ ਤੁਹਾਨੂੰ ਦਿੱਕਤ ਆਊ ਬਣਾਉਣ ਵੇਲੇ, ਅੰਦਰ ਢਿੱਲ ਰਹਿ ਜਾਂਦੀ ਕੱਪੜੇ ਦੇ ਅੰਦਰ। ਕੋਈ ਵੀ ਢਿੱਲ ਨਹੀਂ ਛੱਡਣੀ, ਕਿਉਂਕਿ ਆਪਾਂ ਕੱਪੜਾ ਪਹਿਲਾਂ ਹੀ ਧੋ ਲਿਆ ਚੰਗੀ ਤਰ੍ਹਾਂ, ਫਿਰ ਉਹਨੂੰ ਸੁਕਾ ਕੇ ਫਿਰ ਪ੍ਰੈਸ ਮਾਰੀ ਹੋਈ ਆ। ਹੁਣ ਕੋਈ ਗੁੰਜਾਇਸ਼ ਨਹੀਂ ਗੀ ਕੱਪੜਾ ਸੁੰਗੜਨ ਦੀ ਭੋਰਾ ਵੀ, ਕਿਉਂਕਿ ਲਾਈਨਿੰਗ ਵਧੀਆ ਲਾਉਂਗੇ ਤਾਂ ਇਹੋ ਜਿਹੀਆਂ ਚੀਜ਼ਾਂ ਦੀ ਦਿੱਕਤ ਨਹੀਂ ਆਉਂਦੀ। ਜਦੋਂ ਆਪਾਂ ਸਸਤੀ ਲਾਉਣੇ ਆ, ਉਹ ਵਾਰੀ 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 ਸੁੰਗੜੀ ਜਾਊਗੀ ਤੁਹਾਡੀ ਲਾਈਨਿੰਗ। ਇਹ ਆ ਚੰਗੀ ਤਰ੍ਹਾਂ ਆਪਾਂ ਸਹੀ ਕਰ ਲਿਆ ਇਹਨੂੰ ਇੱਥੋਂ। ਥੋੜੀ ਜਾਣਕਾਰੀ ਵਾਸਤੇ ਦੱਸ ਦਿਆਂ, ਇਹ ਆਰ ਕੰਡੀ ਦਾ ਸੂਟ ਸੀ, ਕਾਟਨ ਦਾ ਨਹੀਂ। ਕਈ ਵਾਰੀ ਐ ਹੁੰਦਾ ਨਾ ਭੈਣਾਂ ਨੂੰ ਵੀ ਸੂਟ ਕਾਟਨ ਦਾ ਹੋਊਗਾ, ਇਹ ਆਰ ਕੰਡੀ ਦਾ ਸੂਟ ਸੀਗਾ, ਠੀਕ ਹੈ। ਸਲਵਾਰ ਇਹਦੀ ਸਿੰਪਲ ਹੀ ਸੀ, ਆਪਾਂ ਜਿਹੜੀ ਕੱਟ ਕੇ ਇਹਦੀ ਵੀਡੀਓ ਪਾਈ ਸੀ ਦੂਸਰੇ ਚੈਨਲ ਤੇ, ਅੰਮ੍ਰਿਤ ਟੇਲਰ ਸਿਵੀਆਂ ਵਾਲੇ ਤੇ। ਜਿਹੜੀਆਂ ਭੈਣਾਂ ਨੇ ਆਪਦੀ ਸਲਵਾਰ ਕੱਟਣੀ ਹੁੰਦੀ ਹੈ ਇਸ ਨਾਪ ਦੀ, ਸਾਢੇ ਤੇਤੀ ਲੰਬਾਈ ਸੀਗੀ। ਜੇ ਕਿਸੇ ਭੈਣ ਕੋਲ ਉਸ ਚੈਨਲ ਦਾ ਲਿੰਕ ਹੈ ਨਹੀਂ, ਉਹ ਵੀ ਤੁਸੀਂ ਮੈਥੋਂ ਮੰਗ ਲਿਆ ਕਰੋ, ਉਹ ਮੈਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਜਾਂ ਜਿਹੜੀਆਂ ਭੈਣਾਂ ਨੇ ਨੰਬਰ ਗਰੁੱਪ ਦੇ ਵਿੱਚ ਐਡ ਕਰਵਾਓਗੇ ਤੁਸੀਂ, ਫਿਰ ਉਹ ਤੁਹਾਡੇ ਕੋਲ ਆਪ ਦੀ ਆਪ ਹੀ ਆਉਣ ਲੱਗ ਜੂ, ਹਨਾ। ਆ ਲਓ, ਹੁਣ ਆਪਾਂ ਇਹਦੀ ਕਰਦੇ ਹਾਂ ਕਟਾਈ ਸ਼ੁਰੂ।
ਬਿਲਕੁਲ ਨਾਲ ਨਾਲ ਦੀ ਕੱਟਣਾ, ਭੋਰਾ ਵੀ ਨਹੀਂ। ਕਈ ਵਾਰ ਆਪਾਂ ਨੂੰ ਐ ਹੁੰਦਾ ਨਾ ਵੀ ਘੱਟ ਨਾ ਜਾਵੇ ਜਾਂ ਕੋਈ ਹੋਰ, ਇੰਨਾ ਚੁੰਡੀ ਜਿੰਨਾ ਵੀ ਫਰਕ ਨਹੀਂ ਪੈ ਦੇਣਾ ਆਪਾਂ, ਬਿਲਕੁਲ ਨਾਲ ਨਾਲ। ਲਓ ਜੀ, ਟੱਕ ਦੇ ਉੱਪਰ ਹੀ ਟੱਕ ਟੱਕ ਲਾਵਾਂਗੇ। ਗਿਆਰਾਂ ਇੰਚ ਵਾਲਾ ਇਹ ਟੱਕ ਆ, ਯਾਨੀ ਕਿ ਛਾਤੀ ਬਾਈ ਹੈ ਨਾ ਇਸ ਭੈਣ ਦੀ। ਆਹ ਹੁਣ ਆਪਾਂ ਉੱਪਰਲਾ ਪੱਲਾ ਚੱਕ ਕੇ ਫਰੰਟ ਵਾਲਾ ਸਾਈਡ ਤੇ ਰੱਖ ਦਾਂਗੇ ਤੇ ਹੇਠਲੇ ਨੂੰ ਮਿਣ ਲਾਂਗੇ ਵੀ ਆਪਣਾ ਕਿੰਨਾ ਸੀਗਾ ਇਹ। ਆਹ ਲਓ, ਇਹਨੂੰ ਆਪਾਂ ਸਾਈਡ ਤੇ ਰੱਖਤਾ। ਇਹਦੀ ਲੰਬਾਈ ਚੈੱਕ ਕਰਨੀ ਤੁਸੀਂ ਕਿੰਨੀ ਆ ਇੱਥੋਂ ਲੈ ਕੇ, ਫਿਰ ਆਪਾਂ ਦੂਸਰਾ ਦਿੱਕਤ ਨਹੀਂ ਕੱਟਣਾ। ਕਿੰਨੀ ਆ? ਸਾਢੇ ਤਰਤਾਲੀ, ਪੌਣੇ ਚੁਤਾਲੀ। ਆ ਦੇਖੋ ਇੱਥੋਂ ਪੌਣੇ ਜੀ, ਯਾਨੀ ਸੂਟਾਂ ਦੇ ਵਿੱਚ ਜਾ ਕੇ ਮਿਣਿਆ ਕਰੋ, ਫਿਰ ਤੁਹਾਡੇ ਸੂਟ ਦੀ ਫਿਟਿੰਗ ਸੈੱਟ ਬਹਿੰਦੀ ਹੈ। ਇਹ ਨਹੀਂ ਹੈ ਵੀ ਅਣਦੇਖਿਆ ਕਰ ਦੇਣਾ ਆਪਾਂ। ਪੌਣੇ ਚੁਤਾਲੀ ਆਪਣੀ ਲੰਬਾਈ ਸੀਗੀ, ਆਪਾਂ ਇਹਨੂੰ ਇੱਥੇ ਰੱਖ ਲਿਆ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਨੀਚੇ ਲਿਆਵਾਂਗੇ। ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲੈਂਦੇ ਆਪਾਂ। ਨਾਲ ਨਾਲ ਨਾ ਪ੍ਰੈਸ ਨੂੰ ਇੱਕ ਵਾਰੀ ਦੁਬਾਰੇ ਫਿਰ ਗਰਮ ਲਾ ਲਾਂਗੇ, ਲੋੜ ਪਈ ਤਾਂ ਆਪਾਂ ਫਿਰ ਮਾਰ ਲਾਂਗੇ ਪ੍ਰੈਸ, ਠੀਕ ਆ। ਹਾਂ, ਪਹਿਲਾਂ ਇੱਥੋਂ ਆਪਾਂ ਮਿਣਨਾ ਵੀ ਕਿੰਨਾ ਰੱਖਿਆ ਸੀ ਆਪਾਂ। ਪਹਿਲਾਂ ਆਪਾਂ ਰੱਖਿਆ ਸੀ ਸਵਾ ਚੌਦਾਂ, ਕੰਨੀ ਕੱਟਤੀ ਸੀਗੀ ਇਹਦੀ। ਲਓ ਜੀ, ਸਾਢੇ ਚੌਦਾਂ, ਸਾਢੇ ਚੌਦਾਂ, ਸਾਢੇ ਚੌਦਾਂ, ਠੀਕ ਆ। ਪਰ ਇਸ ਦੇ ਨਾਲ ਦੁਬਾਰੇ ਫਿਰ ਆਪਾਂ ਕਰੀਬ ਪਾ ਲਾਂਗੇ ਇਹਦੇ।
ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਜਿੰਨੇ ਵੀ ਮਾੜੇ ਮੋਟੇ ਵਾਲ ਹੁੰਦੇ ਸਾਰੇ ਉਧਰ ਕੱਢ ਦੇਣੇ, ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ ਪਲੋਈਆਂ ਪਾਉਣ ਵੇਲੇ, ਹਨਾ। ਤੁਹਾਨੂੰ ਇਹਦੇ ਪਲੇਟਾਂ ਦੇ ਨਿਸ਼ਾਨ ਵੀ ਮੈਂ ਚੱਕ ਕੇ ਦਿਖਾ ਦੂੰਗਾ। ਵੀਡੀਓ ਤੁਸੀਂ ਐਂਡ ਤੱਕ ਦੇਖ ਕੇ ਫਿਰ ਆਪਣਾ ਸੂਟ ਕੱਟਣਾ, ਇਹ ਨਹੀਂ ਹੈ ਵੀ ਅੱਧੀ ਵੀਡੀਓ ਦੇਖ ਕੇ ਆਪਾਂ ਨੇ ਸੂਟ ਕੱਟਣਾ ਸ਼ੁਰੂ ਕਰਤਾ। ਪੂਰੀ ਸਾਰੀ ਵੀਡੀਓ ਦੇਖਿਆ ਕਰੋ, ਕੋਈ ਨਾ ਕੋਈ ਕੰਮ ਦੀ ਚੀਜ਼ ਲੱਭ ਜਾਂਦੀ ਹੈ ਪੂਰੀ ਵੀਡੀਓ ਦੇ ਵਿੱਚੋਂ। ਆਹ ਲਓ, ਪੌਣੇ ਚੁਤਾਲੀ ਸੀ ਆਪਣਾ ਉਹ, ਆਪਾਂ ਇੱਥੋਂ ਰੱਖਾਂਗੇ ਪੌਣੇ ਚੁਤਾਲੀ। ਆਹ ਲਓ, ਠੀਕ ਆ, ਇੱਥੋਂ ਇੱਥੇ ਆਪਾਂ ਨਿਸ਼ਾਨ ਲਾਵਾਂਗੇ ਪੈਨਸਲ ਨਾਲ, ਠੀਕ ਆ, ਦਿਸ ਰਿਹਾ ਨਿਸ਼ਾਨ। ਬੈਕ ਪੱਲਾ ਇਹਦੇ ਉੱਪਰ ਰੱਖਾਂਗੇ ਇਸ ਤਰ੍ਹਾਂ। ਉਹ ਸੌਰੀ, ਆਪਾਂ ਪਹਿਲਾਂ ਨਾ ਦੂਸਰਾ ਜਿਹੜਾ ਕੱਟਿਆ ਸੀਗਾ ਉਹ ਇਹਦਾ ਬੈਕ ਪੱਲਾ ਸੀਗਾ, ਫਰੰਟ ਪੱਲਾ ਮੇਰੇ ਹੁਣ ਧਿਆਨ ਚ ਆਏਗਾ। ਹਾਂ, ਉਹ ਗਲਤੀ ਨਾਲ ਦੂਸਰਾ ਪੱਲਾ ਤਾਂ ਰਹਿ ਗਿਆ ਸੀ। ਆ ਦੇਖੋ, ਫਰੰਟ ਪੱਲੇ ਦਾ ਕੱਲ੍ਹ ਆਪਾਂ ਫਰਕ ਪਾਇਆ ਸੀ, ਜਿਹੜੀਆਂ ਭੈਣਾਂ ਨੇ ਕੱਲ੍ਹ ਵੀਡੀਓ ਦੇਖੀ ਸੀ ਨਾ, ਥੋੜਾ ਜਿਹਾ ਅੰਦਰ ਨੂੰ ਰੱਖ ਕੇ, ਜਿਹੜੀਆਂ ਭੈਣਾਂ ਕਹਿੰਦੀਆਂ ਵੀ ਇੱਥੇ ਬਾਈ ਝੋਲ ਪੈਂਦੇ ਆ ਜਾਂ ਵਲ ਪੈਂਦੇ ਆ, ਹਨਾ, ਆਪਾਂ ਥੋੜਾ ਜਿਹਾ ਅੰਦਰ ਨੂੰ ਰੱਖ ਕੇ ਕੱਟਿਆ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਵੇ। ਹੁਣ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ ਤਾਂ ਕਿ ਮਾੜਾ ਮੋਟਾ ਵੀ ਕੱਪੜੇ ਵਿੱਚ ਢਿੱਲ ਵਗੈਰਾ ਨਾ ਰਹੇ। ਲਓ ਜੀ, ਇੱਥੋਂ ਚੰਗੀ ਤਰ੍ਹਾਂ ਸਹੀ ਕਰ ਲਾਂਗੇ। ਇਹ ਆ ਆਪਣਾ ਨਿਸ਼ਾਨ ਥੋੜਾ ਜਿਹਾ ਆਪਾਂ ਨੇ ਇਹਨੂੰ ਡਾਊਨ ਕਰਾਂਗੇ, ਆਪਾਂ ਨੂੰ ਨਿਸ਼ਾਨ ਟੱਕਰ ਲੱਗਣੀ ਚਾਹੀਦੀ ਹੈ ਇਸ ਦੇ ਨਾਲ, ਇਹ ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਆਹ ਹੁਣ ਪੈ ਗਿਆ ਨਾ ਫਰਕ। ਆਪਾਂ ਨੇ ਘੋਲ ਨਹੀਂ ਕਰਨੀ, ਇਹਨੂੰ ਸੈੱਟ ਕਰਨੀ, ਨਾਲ ਦੀ ਨਾਲ ਇਹਨੂੰ ਸੈੱਟ ਕਰ ਲੈਣਾ ਗਾ, ਵੀ ਢਿੱਲ ਨਹੀਂ ਛੱਡਣੀ, ਕਹਿਣ ਤੋਂ ਭਾਵ ਥੱਲੇ। ਹਾਂ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਬਿਲਕੁਲ ਸਿੱਧਾ ਕਰ ਲਾਂਗੇ, ਪ੍ਰੈਸ ਕਰ ਦਿੰਦੇ ਇੱਕ ਵਾਰੀ। ਹਾਂ, ਬਿਲਕੁਲ ਸਿੱਧਾ ਕੱਟਾਂਗੇ। ਟੱਕਾਂ ਦੇ ਉੱਪਰ ਆਪਾਂ ਨੇ ਟੱਕ ਲਾਤੇ।
ਜਿੰਨਾ ਕੁ ਆਪਾਂ ਅੱਧਾ ਇੰਚ ਡਾਊਨ ਕੀਤਾ ਸੀਗਾ, ਨਾਲ ਹੀ ਆਪਾਂ ਇਹਨੂੰ ਲਾਈਨਿੰਗ ਨੂੰ ਵੀ ਡਾਊਨ ਕਰ ਲਿਆ। ਇੱਥੇ ਵੀ ਆਪਾਂ ਉਵੇਂ ਟੱਕ ਦੇਵਾਂਗੇ। ਹਾਂ, ਫਰੰਟ ਪੱਲਾ ਵੀ ਆਪਾਂ ਸਾਈਡ ਤੇ ਰੱਖਤਾ, ਪਹਿਲਾਂ ਮਿਸਟੇਕ ਹੋ ਗਈ ਸੀ, ਬੈਕ ਪੱਲਾ ਚੱਕਿਆ ਗਿਆ ਸੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਹਦੇ ਨਾਲ ਜੋੜ ਲਾਂਗੇ। ਬੈਕ ਪੱਲਾ ਆਪਾਂ ਹੇਠਾਂ ਰੱਖਾਂਗੇ, ਫਰੰਟ ਪੱਲਾ ਉੱਪਰ। ਪਲੇਟਾਂ ਨਿਸ਼ਾਨ ਵੀ ਨਾਲ ਦੀ ਨਾਲ ਆਪਾਂ ਚੱਕ ਦਿੰਦੇ ਹਾਂ, ਨਾਲੇ ਤੁਹਾਨੂੰ ਜਿਹੜੀਆਂ ਭੈਣਾਂ ਨਵੀਆਂ ਉਹਨੂੰ ਪਤਾ ਲੱਗ ਜੂਗੀ ਕਿਵੇਂ ਆਪਾਂ ਨਿਸ਼ਾਨ ਚੱਕਣੇ ਹਨ। ਤੁਹਾਨੂੰ ਧਿਆਨ ਦੇ ਵਿੱਚ ਹੋਊਗਾ, ਕੱਲ ਆਪਾਂ ਨਾ ਬੈਕ ਪੱਲਾ ਵਧਾਇਆ ਸੀਗਾ ਇਹ ਇਸ ਤਰ੍ਹਾਂ, ਯਾਨੀ ਕਿ ਆਹ ਚੀਜ਼ ਇੱਥੋਂ, ਠੀਕ ਆ, ਇਸ ਤਰ੍ਹਾਂ। ਜਿਹੜੀਆਂ ਪਲੇਟਾਂ ਇਹਨਾਂ ਦੀਆਂ ਪਲੋਈਆਂ ਆਪਾਂ ਕਹਿੰਦੇ ਆ, ਪਲੋਈਆਂ ਹੈਗੀਆਂ ਬਾਰਾਂ ਇੰਚ ਤੇ ਤਿਆਰ। ਪਹਿਲਾਂ ਇਧਰੋਂ ਆਪਾਂ ਸਹੀ ਕਰ ਲਈਏ, ਟੱਕਾਂ ਤੇ ਟੱਕ ਬਿਲਕੁਲ ਸਹੀ ਆ। ਇੱਕ ਸਭ ਤੋਂ ਧਿਆਨ ਦੇਣ ਯੋਗ ਗੱਲ ਇਹ ਹੈ ਇਹਨਾਂ ਦੀ ਵੀ ਸਾਢੇ ਅਠਾਰਾਂ ਇਸ ਭੈਣ ਦੀ ਇੱਥੋਂ ਆਹ ਚੀਜ਼ ਸੀਗੀ, ਤਾਂ ਤੁਸੀਂ ਇਹਦੀ ਰੀਸ ਨਾ ਨਹੀਂ ਕਰਨੀ, ਆਪਦੇ ਇੱਥੋਂ ਆਹ ਚੀਜ਼ ਮਿਣ ਲਿਆ ਕਰੋ। ਕਿਸੇ ਦੀ ਆਹ ਧੜ ਲੰਮੀ ਹੁੰਦੀ ਨਾ ਤਾਂ ਲਾਜ਼ਮੀ, ਕਿਉਂਕਿ ਸਾਢੇ ਅਠਾਰਾਂ ਕਿਸੇ ਕਿਸੇ ਭੈਣ ਦੀ ਹੁੰਦੀ, ਨਹੀਂ ਤਾਂ ਆਮ ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਹੀ ਹੁੰਦੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਇਸ ਨਾਪ ਦਾ ਤੁਸੀਂ ਸੂਟ ਕੱਟਣ ਲੱਗ ਜਾਓ ਤਾਂ ਇਹਨਾਂ ਦੇ ਹਿਸਾਬ ਨਾਲ ਤੁਸੀਂ ਸਾਢੇ ਅਠਾਰਾਂ ਰੱਖੀ ਤਾਂ ਫਿਰ ਇੱਥੋਂ ਕੁੜਤੀ ਫਸ ਜਾਊਗੀ। ਧਿਆਨ ਰੱਖਣਾ ਵੀ ਮਾੜਾ ਮੋਟਾ ਇਹਦੇ ਵਿੱਚੋਂ ਆਪਾਂ ਆਈਡੀਆ ਲੈ ਸਕਦੇ ਹਾਂ, ਪਰ ਇਹ ਨਹੀਂ ਹੈ ਵੀ ਸਾਰੇ ਹੀ ਇਹਦੇ ਹਿਸਾਬ ਨਾਲ ਕੱਟਣਾ। ਲਓ, ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰਾਂਗੇ। ਮਿਣ ਕੇ ਇਹਨੂੰ ਕਿੰਨਾ ਹੈ, ਪੌਣੇ ਚਾਰ, ਪੌਣੇ ਚਾਰ। ਇੱਥੇ ਆਪਾਂ ਪ੍ਰੈਸ ਮਾਰ ਲੈਣੀ ਹੈ ਤਾਂ ਕਿ ਪਲੋਈਆਂ ਹੋਰ ਵੀ ਸੌਖੀਆਂ ਪੈ ਜਾਣਗੀਆਂ, ਨਿਸ਼ਾਨ ਵੀ ਸੌਖੇ ਲੱਗ ਜਾਣਗੇ। ਇੰਨੇ ਹਿੱਸੇ ਤੇ ਨਾ ਪ੍ਰੈਸ ਮਾਰ ਲਿਆ ਕਰੋ। ਛੋਟੇ ਪੱਲੇ ਤੋਂ ਆਪਾਂ ਨੇ ਫਰੰਟ ਪੱਲੇ ਤੋਂ ਚੱਕਣੇ ਨਿਸ਼ਾਨ ਇੱਥੋਂ, ਠੀਕ ਆ। ਆਹ ਤਾਂ ਬੈਕ ਆ ਗਈ ਆਪਣੀ, ਵੱਧ ਰੱਖੀ ਸੀ, ਇੱਥੋਂ ਆਪਾਂ ਚੱਕਾਂਗੇ ਨਿਸ਼ਾਨ। ਬਾਰਾਂ ਤੇ ਹੈ ਨਾ, ਆਪਾਂ ਲਾਵਾਂਗੇ ਸਾਢੇ ਬਾਰਾਂ, ਠੀਕ ਆ। ਨੀਚੇ ਨੂੰ ਕਿੰਨਾ, ਸੱਤ ਇੰਚ, ਸੱਤ ਤੋਂ ਮਾੜਾ ਮੋਟਾ ਵੱਧ ਕਰ ਸਕਦੇ ਕਿਉਂਕਿ ਇਸ ਭੈਣ ਦਾ ਕੱਦ ਕਾਠ ਕਾਫੀ ਜ਼ਿਆਦਾ ਆ।
ਇਹ ਇੱਕ ਪੱਲਾ ਚੱਕਣਾ ਆਪਾਂ ਨੇ, ਨਾਲ ਦੀ ਨਾਲ ਹੀ ਦੂਸਰੇ ਪੱਲਿਆਂ ਦੇ ਨਿਸ਼ਾਨ ਆਪਦੀ ਆਪ ਚੱਕੀ ਜਾਣਗੇ ਇੱਥੋਂ, ਠੀਕ ਆ। ਇਸ ਤਰ੍ਹਾਂ ਇਸੇ ਤਰ੍ਹਾਂ ਨੀਚੇ ਵਾਲੇ ਆ ਗਏ। ਲਓ ਜੀ, ਹੁਣ ਆਪਾਂ ਸਾਈਡ ਵਾਲੇ ਨਿਸ਼ਾਨ ਵੀ ਨਾਲ ਦੀ ਨਾਲ ਚੱਕ ਦਾਂਗੇ। ਇਧਰੋਂ ਪੌਣੇ ਦੋ ਕਰਕੇ ਬਿਲਕੁਲ ਸਿੱਧਾ ਹਲਕਾ ਜਿਹਾ ਇਧਰ ਨੂੰ ਕਰ ਲੈਣਾ, ਠੀਕ ਆ। ਆ ਪੌਣੇ ਦੋ, ਆਹ ਵਾਲੀ ਪਲੇਟ ਤੁਸੀਂ ਵਿੱਚ ਹੀ ਸਿਲਾਈ ਦਾ ਦਬਾਅ ਸੱਤ ਇੰਚ ਇਹਨਾਂ ਦੇ ਪਊਗਾ, ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਆ। ਆਹ ਨਿਸ਼ਾਨ ਹੋ ਗਿਆ ਆਪਣਾ, ਇੱਧਰ ਵੀ ਹੋ ਗਿਆ। ਇਹਨੂੰ ਐਂ ਪੈਨਸਲ ਨੂੰ ਨੱਪ ਕੇ ਜਾਂ ਪੈਨ ਨੂੰ ਨੱਪ ਕੇ ਦੂਜੇ ਪਾਸੇ ਨਿਸ਼ਾਨ ਵੀ ਆਪਾਂ ਨੂੰ ਚੱਕਣਾ ਸੌਖਾ ਹੈ। ਲਓ ਜੀ, ਇਹ ਆਪਣੇ ਸਾਰੇ ਨਿਸ਼ਾਨ ਚੱਕੇ ਗਏ। ਹੁਣ ਆਪਾਂ ਇੱਥੇ ਲਿਖਾਂਗੇ ਗਲਾ ਕਿੰਨਾ, ਅਗਲਾ ਗਲਾ ਕਿੰਨਾ ਸੱਤ, ਬੈਕ ਗਲਾ ਕਿੰਨਾ ਸਾਢੇ ਛੇ, ਠੀਕ ਹੈ। ਸੂਟ ਦੇ ਉੱਪਰ ਹੀ ਲਿਖ ਦਿਆ ਕਰੋ ਤਾਂ ਕਿ ਤੁਹਾਨੂੰ ਵਾਰ-ਵਾਰ ਕਾਪੀ ਚੱਕ ਕੇ ਨਾ ਦੇਖਣਾ ਪਵੇ ਜਾਂ ਸੂਟ ਚੱਕ ਕੇ ਆਪਾਂ ਨੂੰ ਦੇਖਣਾ ਪੈਂਦਾ ਵਾਰੀ-ਵਾਰੀ, ਹੈ ਨਾ। ਕਿੰਨਾ ਛਾਤੀ ਕਿੰਨੀ ਆ ਬਾਈ, ਕਮਰ ਕਿੰਨੀ ਆ ਵੀਹ, ਹਿੱਪ ਕਿੰਨੀ ਆ ਚੌਵੀ, ਸਾਈਡ ਸਿਲਾਈ ਕਿੰਨੀ ਆ ਸਾਢੇ ਅਠਾਰਾਂ, ਸਾਈਡ ਸਿਲਾਈ ਇੱਥੇ ਲਿਖਤਾ ਨਾ। ਕਿਸੇ ਵੀ ਚੀਜ਼ ਦਾ ਤੁਹਾਨੂੰ ਭੁਲੇਖਾ ਨਹੀਂ ਲੱਗੂਗਾ ਜਦੋਂ ਤੁਸੀਂ ਸੂਟ ਬਣਾਓਗੇ ਤਾਂ ਟਾਈਮ ਦੀ ਬਚਤ ਵੀ ਹੈਗੀ ਆ। ਜਦੋਂ ਆਪਾਂ ਡਾਇਰੀ ਕਿਤੇ ਗਵਾਚ ਗਈ ਜਾਂ ਕਾਪੀ ਕਿਤੇ ਗਵਾਚ ਗਈ, ਐਂ ਹੋਈ ਜਾਂਦਾ ਹਨਾ ਬਾਅਦ ਦੇ ਵਿੱਚ। ਆਹ ਲਓ, ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਹੁਣ ਆਪਾਂ ਬਾਹਾਂ ਜਿਹੜੀਆਂ ਇਹਨਾਂ ਦੀਆਂ ਉਹ ਜੋੜ ਪਊਗਾ ਇਹਦੇ ਵਿੱਚ। ਜੇ ਬਾਹਾਂ ਦੇ ਵਿੱਚ ਜੋੜ ਤੁਸੀਂ ਨਹੀਂ ਪਾਉਣਾ ਚਾਹੁੰਦੇ ਫਿਰ ਕੱਪੜਾ ਹੋਰ ਵੀ ਵੱਧ ਲੈਣਾ ਪਊਗਾ, ਤਿੰਨ ਮੀਟਰ ਲਗਭਗ ਹਨਾ, ਕਿਉਂਕਿ ਆਹੀ ਪੀਸ ਬਚਿਆ ਆਪਣੇ ਕੋਲੇ ਢਾਈ ਮੀਟਰ ਦੇ ਵਿੱਚੋਂ। ਤੇ ਸਾਈਡ ਤੋਂ ਜਿਹੜਾ ਕੱਪੜਾ ਲਊਗਾ ਇਹਦੇ ਵਿੱਚ ਜੋੜ ਪਊਗਾ ਹੀ ਪਊਗਾ, ਕਿਉਂਕਿ ਹਿੱਪ ਚੌਵੀ ਆ। ਬਾਕੀ ਆਪਾਂ ਇਹਨਾਂ ਦੇ ਕੱਲ੍ਹ ਵੀ ਮੈਨੂੰ ਤੁਹਾਨੂੰ ਦੱਸਿਆ ਸੀ ਪਾਈਪਿੰਗ ਕੱਢਣੀ ਆ। ਆਹ ਸਾਰੀਆਂ ਆਪਾਂ ਵੇਸਟ ਪਾ ਦੇਂਗੇ ਲੀਰਾਂ ਦੇ ਵਿੱਚ। ਆਹ ਕੱਪੜਾ ਆਪਣੇ ਕੋਲੇ ਬਚਿਆ ਹੈਗਾ। ਬਾਂਹ ਸਤਾਰਾਂ, ਮੋਢਾ ਵੀ ਕਾਫੀ ਜ਼ਿਆਦਾ ਇਹਨਾਂ ਦਾ, ਸਤਾਰਾਂ ਤੇ ਦੋ ਉੱਨੀ, ਉੱਨੀ ਦੂਣਾ ਅਠੱਤੀ ਲਗਭਗ। ਆਪਾਂ ਨੂੰ ਇਹ ਕੱਪੜਾ ਨਾ ਇਸ ਲੋਟ ਚਾਲੀ ਚਾਹੀਦਾ ਗਾ, ਫਿਰ ਬਾਂਹ ਨਿਕਲੂਗੀ। ਚਲੋ ਇਕਤਾਲੀ ਦਾ ਪੀਸ ਆਪਣੇ ਕੋਲੇ।
ਇੱਕ ਸਾਈਡ ਤੋਂ ਸਹੀ ਕਰਕੇ ਬਾਅਦ ਘਾਟ ਆਪਾਂ ਨਾ ਇੱਕ ਪਾਸੇ ਕੱਢਾਂਗੇ, ਠੀਕ ਆ। ਲਓ ਜੀ, ਇਸ ਨੂੰ ਆਪਾਂ ਇੱਕ ਵਾਰੀ ਫਿਰ ਫੋਲਡ ਕਰ ਲਾਂਗੇ। ਹੁਣ ਇਹਦੇ ਉੱਪਰ ਬਾਂਹ ਰੱਖ ਕੇ ਦੇਖਾਂਗੇ ਮੋਢਾ ਨਿਕਲਦਾ, ਕਿਉਂਕਿ ਮੋਢਾ ਇਹਨਾਂ ਦਾ ਕਾਫੀ ਜ਼ਿਆਦਾ ਸੀਗਾ। ਮੋਢਾ ਇਸ ਭੈਣ ਦਾ ਸੀਗਾ ਵੀਹ ਇੰਚ ਤਿਆਰ, ਇੱਥੋਂ ਇੰਨਾ ਆਪਣਾ ਦਬਾਅ ਆ ਜਾਊਗਾ। ਐਸ ਲੋਟ ਮਿਣ ਕੇ ਦੇਖਾਂ ਕਿੰਨਾ ਮੋਢਾ ਬਣਦਾ ਹਨਾ। ਇੱਥੇ ਬਣ ਗਿਆ ਦਸ ਦੂਣਾ ਵੀਹ। ਹਾਂ, ਹਲਕਾ ਜਿਹਾ ਆਪਾਂ ਇੱਥੋਂ ਝਾੜ ਦਿਆਂਗੇ, ਠੀਕ ਆ। ਕੁਛ ਇੱਧਰ ਦਬਾਅ ਘੱਟ ਦੇ ਦੇ, ਇੰਨਾ ਤਾਂ ਆਪਣਾ ਦਬਾਈ ਆ ਜਾਊ ਇਹਦੇ ਵਿੱਚ, ਸਿਲਾਈ ਦੇ ਵਿੱਚ, ਠੀਕ ਆ। ਤਾਂ ਇਹਨੂੰ ਨਾਲੋਂ ਨਾਲ ਮਾੜਾ ਮਾੜਾ ਛਿੱਲ ਦਿਆਂਗੇ, ਬਿਲਕੁਲ ਸਹੀ ਆ ਜਾਊਗਾ। ਇਹਦੇ ਵਿੱਚ ਆਪ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਜੀ, ਫੁੱਲ ਬੂਟੀਆਂ ਹੋਣ ਤਾਂ ਉੱਪਰ ਨੂੰ ਜਾਣੀ ਚਾਹੀਦੀਆਂ ਬਾਹਾਂ ਦੀਆਂ। ਕਿਰਪਾ ਕਰਕੇ ਭੈਣਾਂ ਜ਼ਰੂਰ ਧਿਆਨ ਦੇਣ, ਬਾਅਦ ਦੇ ਵਿੱਚ ਨਹੀਂ ਕੁਛ ਬਣਦਾ। ਪਹਿਲਾਂ ਮੈਂ ਦੁਬਾਰੇ ਦੁਬਾਰੇ ਤੁਹਾਨੂੰ ਤਾਂ ਦੱਸਦਾ ਕਿਉਂਕਿ ਕਈ ਭੈਣਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਉਹਨਾਂ ਨੇ ਨਹੀਂ ਪਤਾ ਹੁੰਦਾ। ਜਿਹੜੀਆਂ ਪੂਰੀਆਂ ਟ੍ਰੇਨ ਆ ਉਹਨਾਂ ਨੂੰ ਤਾਂ ਪਤਾ ਹੁੰਦਾ ਹਨਾ, ਉਹਨਾਂ ਦਾ ਚੁਟਕੀ ਦਾ ਕੰਮ ਆ। ਪਰ ਜਿਹੜੀਆਂ ਪੁਰਾਣੀਆਂ ਭੈਣਾਂ ਉਹਨਾਂ ਨੂੰ ਕਹਿ ਰਿਹਾ ਮੈਂ, ਨਵੀਆਂ ਭੈਣਾਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੋਈਆਂ, ਬਿਲਕੁਲ ਜ਼ੀਰੋ ਤੋਂ ਸ਼ੁਰੂ ਕੀਤਾ, ਉਹਨੇ ਫੁੱਲਾਂ ਦਾ ਧਿਆਨ ਲਾਜ਼ਮੀ ਰੱਖਣਾ ਗਾ ਕੁੜਤੀ ਕੱਟਣ ਵੇਲੇ। ਲਾਈਨਿੰਗ ਦਾ ਨਹੀਂ ਕੋਈ ਚੱਕਰ ਹੁੰਦਾ ਗਾ, ਕੁੜਤੀ ਕੱਟਣ ਵੇਲੇ ਲਾਜ਼ਮੀ ਧਿਆਨ ਰੱਖਣਾ। ਲਓ ਜੀ, ਸਾਰੀ ਬਾਂਹ ਆਪਾਂ ਮਾੜੀ ਮਾੜੀ ਛਿੱਲ ਦਿੰਦੇ ਹਾਂ, ਨਾਲੇ ਮੋਢਾ ਪੂਰਾ ਹੋ ਜੂ ਆਪਣਾ। ਹਾਂ ਹਾਂ, ਜਿਹੜੀ ਛਾਂਟ ਪੈਣੀ ਹੈ ਇਹਦੀ, ਉਹ ਲਾਈਨਿੰਗ ਜੋੜ ਕੇ ਬਾਹਾਂ ਦੀ, ਫਿਰ ਉਸ ਤੋਂ ਬਾਅਦ ਛਾਂਟ ਪਊਗੀ, ਠੀਕ ਆ। ਬਾਕੀ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਹੋਵੇ ਤਾਂ ਤੁਸੀਂ YouTube ਵਾਲੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ। ਬਾਕੀ ਵੀਡੀਓ ਦੇਖਦੇ ਦੇਖਦੇ ਚੱਲਦੀ ਚੱਲਦੀ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਠੀਕ ਆ। ਕਈ ਆਪਣੀ ਰਿਸ਼ਤੇਦਾਰੀ ਭੈਣਾਂ ਹੁੰਦੀਆਂ, ਉਹਨਾਂ ਕੋਲ ਵੀ ਲਿੰਕ ਭੇਜ ਦਿਆ ਕਰੋ ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕੇ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਜਾਂ ਆਪਦੇ ਰਿਸ਼ਤੇਦਾਰੀ ਚੋਂ ਕਿਸੇ ਵੀ ਭੈਣ ਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਨਾ ਹੁੰਦਾ ਤਾਂ ਉਹ ਤੁਸੀਂ ਮੈਨੂੰ WhatsApp ਤੇ ਲਿਖ ਕੇ ਭੇਜ ਦਿਆ ਕਰੋ, YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਦਿਆ ਕਰੋ ਵੀ ਬਈ ਆਹ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਇਹ ਭੈਣਾਂ ਵੀ ਕੰਮ ਸਿੱਖਣਾ ਚਾਹੁੰਦੀਆਂ, ਸਿਲਾਈ ਵੀ ਤੇ ਕਟਾਈ ਵੀ। ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ ਨਾ, ਤੁਸੀਂ ਸੰਗਿਆ ਨਾ ਕਰੋ, ਕਮੈਂਟ ਕਰ ਦਿਆ ਕਰੋ ਜਾ ਕੇ ਕਮੈਂਟ ਬਾਕਸ ਦੇ ਵਿੱਚ, WhatsApp ਤੇ ਬੋਲ ਕੇ ਭੇਜ ਦਿਆ ਕਰੋ। ਜੇ ਕਿਸੇ ਭੈਣ ਨੇ ਫੋਨ ਤੇ ਵੀ ਗੱਲ ਕਰਨੀ ਆ ਤਾਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਮੈਂ ਤੁਹਾਨੂੰ ਹਰ ਇੱਕ ਵਾਰੀ ਵੀਡੀਓ 'ਚ ਕਹਿਣਾ ਹੁੰਦਾ ਵੀ ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਵੀ ਕਰ ਸਕਦੇ ਹੋ। ਬਾਕੀ ਜੇ ਕਿਸੇ ਭੈਣ ਨੇ ਮਸ਼ੀਨ ਲੈਣੀ ਆ ਜਾਂ ਕੋਈ ਪ੍ਰੈਸ ਲੈਣੀ ਆ, ਉਹ ਵੀ ਤੁਸੀਂ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦੇ ਹੋ ਵੀ ਕਿੱਥੋਂ ਲੱਗੇ ਬਈ, ਕਿਹੜੀ ਕੰਪਨੀ ਲੱਗੇ। ਮੈਂ ਕੱਲ੍ਹ ਵੀ ਦੱਸਿਆ, ਜਿਹੜੀਆਂ ਭੈਣਾਂ ਦਾ ਬਜਟ ਹੈਗਾ ਉਹ ਮਹਿੰਗੀ ਮਸ਼ੀਨ ਲੈ ਸਕਦੇ ਹੋ, ਜਿਨ੍ਹਾਂ ਦਾ ਬਜਟ ਠੀਕ ਆ ਹਨਾ, ਵੀ ਪੰਜ ਸੱਤ ਹਜ਼ਾਰ ਨਾਲ ਸਾਰਨਾ, ਸੈਕਿੰਡ ਹੈਂਡ ਦੇ ਚੱਕਰ 'ਚ ਨਾ ਪਾਉਂਗੇ ਤਾਂ ਬਾਹਲਾ ਵਧੀਆ, ਇੱਕ ਵਾਰੀ ਨਵੀਂ ਲੈ ਲਓਗੇ ਤਾਂ ਠੀਕ ਆ। ਠੀਕ ਆ, ਜਿਨ੍ਹਾਂ ਦਾ ਬਜਟ ਆ ਉਹ ਵਧੀਆ ਮਸ਼ੀਨ ਲੈਣੀ ਚਾਹੁੰਦੇ ਹੋ, ਉਹ ਵੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ। WhatsApp ਤੇ ਬੋਲ ਕੇ ਭੇਜ ਦਿਆ ਕਰੋ, ਨਹੀਂ ਫੋਟੋ ਫੋਨ ਚੱਕਿਆ ਜਾਂਦਾ। ਬਾਕੀ ਮੇਰਾ ਸੁਭਾਅ, ਮੈਂ ਵਾਪਸ ਕਾਲ ਜ਼ਰੂਰ ਕਰਦਾ ਹੁੰਦਾ, ਭਾਵੇਂ ਦਸ ਘੰਟਿਆਂ ਬਾਅਦ, ਬਾਰਾਂ ਘੰਟਿਆਂ ਬਾਅਦ। ਮੈਸੇਜ ਦਾ ਜਵਾਬ ਵੀ ਜਿਹੜੀਆਂ ਭੈਣਾਂ ਭੇਜਦੀਆਂ ਉਹਨੂੰ ਪਤਾ, ਕਈ ਵਾਰੀ ਮੈਂ ਦਸ ਦਸ ਘੰਟਿਆਂ ਬਾਅਦ ਜਵਾਬ ਲਾਜ਼ਮੀ ਦਿੰਦਾ ਹੁੰਦਾ। ਇਹ ਨਹੀਂ ਹੈ ਵੀ ਤੁਹਾਡਾ ਕਮੈਂਟ ਕੀਤਾ ਅਣਦੇਖਿਆ ਕਰਦਾ। ਕਈ ਭੈਣਾਂ ਦੇ ਕਮੈਂਟ ਮੈਂ ਮਹੀਨੇ ਮਹੀਨੇ ਤੋਂ ਪੜ੍ਹ ਕੇ ਵੀ ਜਵਾਬ ਦਿੰਦਾ ਰਹਿੰਦਾ ਹਨਾ। YouTube ਤੇ ਜਿਹੜੇ ਤੁਸੀਂ ਕਰਦੇ ਹੋ, ਫੇਰ ਹੀ ਮੈਨੂੰ ਪਤਾ ਲੱਗਦਾ ਵੀ ਕੀ ਕਿਸ ਚੀਜ਼ ਦੀ ਤੁਹਾਨੂੰ ਡਿਮਾਂਡ ਆ, ਕਿੱਥੇ ਤੁਹਾਡੇ ਨੁਕਸ ਪੈਂਦਾ ਹੈਗਾ। ਕਈ ਚੀਜ਼ਾਂ ਤੁਹਾਡੇ ਤੋਂ ਮੈਨੂੰ ਸਿੱਖਣ ਨੂੰ ਮਿਲਦੀਆਂ ਹਨਾ, ਤਾਂ ਕਰਕੇ ਬੰਦਾ ਸਾਰੀ ਉਮਰ ਸਿੱਖਦਾ ਰਹੇ ਤਾਂ ਵਧੀਆ ਰਹਿੰਦਾ। ਜੇ ਮੈਂ ਕਹਦੇ ਵੀ ਮੈਂ ਹੀ ਟ੍ਰੇਨਡ ਹੋ ਗਿਆ ਬਸ, ਬਾਕੀ ਸਾਰੇ ਪਿੱਛੇ ਆ, ਉਹ ਚੀਜ਼ ਨਹੀਂ ਹੁੰਦੀ। ਸਿੱਖਿਆ ਕਰੋ, ਅੱਗੇ ਸਿਖਾਇਆ ਕਰੋ। ਬਾਕੀ ਵਧੀਆ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।